ਆਲਟੋ 800 ਆ ਗਈ ਆ ਬਾਈ ਆਪਣੇ ਕੋਲੇ, ਢੋਲ ਤੇ ਬਾਰੀ ਕਰਨੀ ਆ ਉਹਦੀ ਆਪਾਂ। ਬੜੀ ਸ਼ਾਹੀ ਗੱਡੀ ਆ ਇਹ, ਛੋਟੀ ਫੈਮਿਲੀ ਵਾਸਤੇ ਛੋਟੀ ਗੱਡੀ। ਤੇ ਚਲੋ ਥੋੜੀ ਜੀ ਹਿੱਟ ਹੋ ਗਈ ਆ ਤੇ ਆਪਾਂ ਕੰਮ ਕਰਤਾ ਸ਼ੁਰੂ ਪੂਰਾ ਵਧੀਆ ਤਰੀਕੇ ਦੇ ਨਾਲ। ਜਿਹੜੀ ਆ ਥੋੜੀ ਕੋਰ ਜੀ ਜਾਂਦੀ ਹੈ, ਇਹ ਥੋੜਾ ਜਿਹਾ ਟਾਈਮ ਵੱਧ ਲਵਾ ਦਿੰਦੀ ਹੈ, ਪਰ ਕੋਈ ਚੱਕਰ ਨਹੀਂ। ਸਾਰੀ ਗੱਡੀ ਆਪਾਂ ਰਬਿੰਗ ਪਾਲਿਸ਼ ਕਰੀ ਹੈ, ਦੋ ਪੀਸ ਆਪਾਂ ਪੇਂਟ ਕਰੇ ਆ ਪੂਰਾ ਵਧੀਆ ਤਰੀਕੇ ਦੇ ਨਾਲ। ਤੇ ਜਦੋਂ ਹੁਣ ਤੁਹਾਨੂੰ ਫਾਈਨਲ ਲੁੱਕ ਦੇਖੋ ਵੀ ਕਿਵੇਂ ਲੱਗਦੀ ਹੈ ਇਹਦੀ, ਪੂਰਾ ਫਿਨਿਸ਼ਿੰਗ ਦੇ ਵਿੱਚ ਕੰਮ ਹੋ ਗਿਆ। ਰਬਿੰਗ ਚੈੱਕ ਕਰੋ ਤੇ ਉਸ ਤੋਂ ਬਾਅਦ ਜਿਹੜੇ ਨਾ ਦੋ ਪੀਸ ਆਪਾਂ ਰੰਗ ਕਰੇ ਆ, ਤੁਹਾਨੂੰ ਉਹ ਵੀ ਚੈੱਕ ਕਰਾਉਣੇ ਆਗੇ। ਦੇਖੋ ਮਾੜਾ ਜਿਹਾ ਕਿਵੇਂ ਲੱਗਦੇ ਆਗੇ। ਦੇਖੋ ਹੁਣ ਜਿਹੜੇ ਆ ਪਿੱਛੇ ਦੋ ਪੀਸ ਰਹਿ ਗਏ ਨੇ ਇਹਦੇ, ਇਹ ਚੈੱਕ ਕਰੋ ਵੀ ਕਿਵੇਂ ਲੱਗਦੇ ਆ। ਦੇਖੋ ਕੋਰ ਜਮਾ ਐ ਜਾਂਦੇ ਨੱਕ ਦੀ ਸੇਧ ਨੂੰ, ਜਮਾ ਓਕੇ ਦੀ ਰਿਪੋਰਟ ਆ। ਤੇ ਦੇਖੋ ਮਾੜੇ ਰੰਗ ਕਿਵੇਂ ਹੋਇਆ, ਪੂਰਾ ਵਧੀਆ ਫਿਨਿਸ਼ਿੰਗ ਦੇ ਵਿੱਚ ਕੰਮ ਹੋ ਗਿਆ। ਜੇ ਕੋਈ ਕਮੀ ਹੋਈ ਤਾਂ ਦੱਸਿਓ ਜ਼ਰੂਰ, ਆਪਾਂ ਕੱਢਾਂਗੇ। ਤੇ ਪ੍ਰਮਾਤਮਾ ਤੁਹਾਨੂੰ ਰੱਖੇ ਚੜ੍ਹਦੀ ਕਲਾ ਦੇ ਵਿੱਚ। ਓਕੇ ਦੀ ਰਿਪੋਰਟ ਹੋ ਗਈ ਸਾਰੀ, ਸਾਰਾ ਲੋਟ ਆ ਭਰਾਵਾ, ਓਕੇ।